ਕਿਵੇਂ ਅਫਸਰਸ਼ਾਹੀ ਖੁਦ ਪੰਜਾਬ ਦੇ ਪੈਰਾਂ ਤੇ ਕੁਹਾੜੇ ਮਾਰ ਰਹੀ ਹੈ। ਜਿਹੜੀ ਅਫਸਰਸ਼ਾਹੀ ਹੈ, ਖਾਸ ਕਰਕੇ ਆਈਏਐਸ ਅਧਿਕਾਰੀ ਤੇ ਆਈਪੀਐਸ ਅਧਿਕਾਰੀ, ਇਹ ਅਜੋਕੇ ਯੁੱਗ ਦੇ ਰਾਜੇ ਨੇ। ਇਹ 'ਚ ਕੋਈ ਸ਼ੱਕ ਨਹੀਂ, ਇਹਨਾਂ ਦੀਆਂ ਜ਼ਿੰਮੇਵਾਰੀਆਂ ਵੀ ਭਾਰੀਆਂ ਹੁੰਦੀਆਂ ਨੇ, ਪਰ ਜ਼ਿੰਮੇਵਾਰੀਆਂ ਨਿਭਾਉਣ ਵਾਲੇ ਅਧਿਕਾਰੀ ਬਹੁਤ ਘੱਟ ਦੇਖੇ ਗਏ ਨੇ। ਵੀ ਜੇ ਕੋਈ ਇੰਜੀਨੀਅਰ, ਕੋਈ ਮੁਲਾਜ਼ਮ, ਕੋਈ ਡਾਕਟਰ, ਕੋਈ ਟੀਚਰ ਜਾਂ ਕੋਈ ਨਰਸ B B M B 'ਚ ਡੈਪੂਟੇਸ਼ਨ ਤੇ ਭੇਜੀ ਜਾਂਦੀ ਹੈ, ਪਹਿਲੀ ਗੱਲ ਤੇ ਉਹ ਸਿਫਾਰਸ਼ਾਂ ਪਵਾ ਕੇ ਆਪਣੇ ਨਾਂ ਕਟਾ ਦਿੰਦੇ ਨੇ, ਡੈਪੂਟੇਸ਼ਨ ਤੇ ਜਾਂਦੇ ਨਹੀਂਗੇ। ਜੇ ਜਾਂਦੇ ਆ ਤਾਂ ਫਿਰ ਕੁਝ ਮਹੀਨਿਆਂ ਬਾਅਦ ਸਿਫਾਰਸ਼ਾਂ ਪਾ ਕੇ ਜੁਗਾੜ ਕਰਕੇ ਵਾਪਸ ਆ ਜਾਂਦੇ ਨੇ। ਖਾਲੀ ਪੋਸਟਾਂ ਰੱਖਣੇ ਔਰ ਉਹਨਾਂ ਪੋਸਟਾਂ ਤੇ ਜਦੋਂ ਹਰਿਆਣੇ ਦੇ, ਜਦੋਂ ਹਿਮਾਚਲ ਦੇ, ਜਦੋਂ ਰਾਜਸਥਾਨ ਦੇ ਜਾਂ ਦਿੱਲੀ ਦੇ ਮੁਲਾਜ਼ਮ ਅਧਿਕਾਰੀ ਬੈਠੇ ਹੋਣਗੇ ਤੇ ਉਹ ਪੰਜਾਬ ਦੇ ਹਿੱਤ ਕਿਵੇਂ ਸੁਰੱਖਿਅਤ ਰੱਖਣਗੇ? ਅੱਜ ਤੁਹਾਡੇ ਨਾਲ ਪੰਜਾਬ ਦੀ ਅਫਸਰਸ਼ਾਹੀ ਦੀ ਗੱਲ ਕਰਾਂਗੇ। ਕਿਵੇਂ ਅਫਸਰਸ਼ਾਹੀ ਖੁਦ ਪੰਜਾਬ ਦੇ ਪੈਰਾਂ ਤੇ ਕੁਹਾੜੇ ਮਾਰ ਰਹੀ ਹੈ, ਕਿਵੇਂ ਪੰਜਾਬ ਦੇ ਹਿੱਤ B B M B ਜਾਂ Chandigarh ਵਿੱਚ ਖੋਏ ਜਾ ਰਹੇ ਨੇ ਔਰ ਸਾਡੀ ਅਫਸਰਸ਼ਾਹੀ ਕਿਵੇਂ ਅੱਖਾਂ ਮੀਟੀ ਬੈਠੀ ਹੈ। ਮੈਂ ਆਪਣੇ ਸ਼ਬਦਾਂ ਵਿੱਚ ਕਹਿੰਦਾ ਹੁੰਦਾ, ਜਿਹੜੀ ਅਫਸਰਸ਼ਾਹੀ ਹੈ, ਖਾਸ ਕਰਕੇ ਆਈਏਐਸ ਅਧਿਕਾਰੀ ਤੇ ਆਈਪੀਐਸ ਅਧਿਕਾਰੀ, ਇਹ ਅਜੋਕੇ ਯੁੱਗ ਦੇ ਰਾਜੇ ਨੇ। ਇਹਨਾਂ ਨੂੰ ਦੁਨੀਆ ਭਰ ਦੀਆਂ ਸਹੂਲਤਾਂ ਸਰਕਾਰ ਦਿੰਦੀ ਹੈ, ਮੋਟੀਆਂ ਤਨਖਾਹਾਂ ਦਿੰਦੀ ਹੈ, ਰਹਿਣ ਲਈ ਆਲੀਸ਼ਾਨ ਬੰਗਲੇ ਦਿੰਦੀ ਹੈ, ਵੱਡੀਆਂ ਕਾਰਾਂ ਦਿੰਦੀ ਹੈ, ਡਰਾਈਵਰ, ਨੌਕਰ ਚਾਕਰ, ਸਿਕਿਉਰਿਟੀ ਤੇ ਹੋਰ ਪਤਾ ਨਹੀਂ ਕਈ ਸਹੂਲਤਾਂ ਇਹਨਾਂ ਅਧਿਕਾਰੀਆਂ ਨੂੰ ਮਿਲਦੀਆਂ ਨੇ। ਇਹ 'ਚ ਕੋਈ ਸ਼ੱਕ ਨਹੀਂ, ਇਹਨਾਂ ਦੀਆਂ ਜ਼ਿੰਮੇਵਾਰੀਆਂ ਵੀ ਭਾਰੀਆਂ ਹੁੰਦੀਆਂ ਨੇ, ਪਰ ਜ਼ਿੰਮੇਵਾਰੀਆਂ ਨਿਭਾਉਣ ਵਾਲੇ ਅਧਿਕਾਰੀ ਬਹੁਤ ਘੱਟ ਦੇਖੇ ਗਏ ਨੇ। ਪਿਛਲੇ ਦਿਨੀ ਪੰਜਾਬ ਕੈਬਨਿਟ ਨੇ ਇੱਕ ਵੱਡਾ ਫੈਸਲਾ ਕੀਤਾ, ਸ਼ਲਾਘਾਯੋਗ ਫੈਸਲਾ, ਵੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਿੱਚ, B B M B ਵਿੱਚ ਸਾਡੀਆਂ ਅਸਾਮੀਆਂ ਜਿਹੜੀਆਂ ਨੇ ਪੰਜਾਬ ਕੇਡਰ ਦੇ ਮੁਲਾਜ਼ਮਾਂ ਦੀਆਂ, ਅਧਿਕਾਰੀਆਂ ਦੀਆਂ ਖਾਲੀ ਰਹਿੰਦੀਆਂ ਨੇ, ਉਹਨੂੰ ਭਰਨ ਲਈ ਇੱਕ ਵਿਸ਼ੇਸ਼ ਕੇਡਰ ਬਣਾਇਆ ਮੁਲਾਜ਼ਮਾਂ ਦਾ, ਜਿਹੜਾ ਸਪੈਸ਼ਲ BBMB ਚ ਜਿਹੜੇ ਡੈਪੂਟੇਸ਼ਨ ਤੇ ਮੁਲਾਜ਼ਮ ਭੇਜਣੇ ਨੇ ਉਹ ਉਸ ਕੇਡਰ ਤੋਂ ਜਾਣਗੇ। ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਇੱਦਾਂ ਦੀ ਗੱਲ ਸੁਣੀ ਗਿਣੀ ਜਾਂਦੀ ਹੈ ਵੀ ਜੇ ਕੋਈ ਇੰਜੀਨੀਅਰ, ਕੋਈ ਮੁਲਾਜ਼ਮ, ਕੋਈ ਡਾਕਟਰ, ਕੋਈ ਟੀਚਰ ਜਾਂ ਕੋਈ ਨਰਸ BBMB 'ਚ ਡੈਪੂਟੇਸ਼ਨ ਤੇ ਭੇਜੀ ਜਾਂਦੀ ਹੈ, ਪਹਿਲੀ ਗੱਲ ਤੇ ਉਹ ਸਿਫਾਰਸ਼ਾਂ ਪਵਾ ਕੇ ਆਪਣੇ ਨਾਂ ਕਟਾ ਦਿੰਦੇ ਨੇ, ਡੈਪੂਟੇਸ਼ਨ ਤੇ ਜਾਂਦੇ ਨਹੀਂਗੇ। ਜੇ ਜਾਂਦੇ ਆ ਤਾਂ ਫਿਰ ਕੁਝ ਮਹੀਨਿਆਂ ਬਾਅਦ ਸਿਫਾਰਸ਼ਾਂ ਪਾ ਕੇ ਜੁਗਾੜ ਕਰਕੇ ਵਾਪਸ ਆ ਜਾਂਦੇ ਨੇ ਤੇ BBMB 'ਚ ਸਾਡੀਆਂ ਪੋਸਟਾਂ ਖਾਲੀ ਰਹਿੰਦੀਆਂ ਨੇ, ਜਿਹਦੇ ਨਾਲ ਸਟੇਟ ਦਾ ਬਹੁਤ ਨੁਕਸਾਨ ਹੁੰਦਾ। ਉਹਨੂੰ ਲੈ ਕੇ ਪੰਜਾਬ ਕੈਬਨਿਟ ਨੇ ਇੱਕ ਚੰਗਾ ਫੈਸਲਾ ਕੀਤਾ, ਜਿਹਦੇ ਵਿੱਚ ਇਹ ਕਿਹਾ ਵੀ BBMB ਵਿੱਚ ਜਿਹੜੇ ਮੁਲਾਜ਼ਮ ਭੇਜਣੇ ਹਨ ਉਹਨਾਂ ਲਈ ਇੱਕ ਵਿਸ਼ੇਸ਼ ਕੇਡਰ ਬਣਾਇਆ ਜਾਏਗਾ। ਮੇਰਾ ਖਿਆਲ ਪੰਜਾਬ ਸਰਕਾਰ ਉਹਦੇ ਲਈ ਇੱਕ ਨਵੇਂ ਭਰਤੀ ਰੂਲ ਬਣਾ ਦੇਗੀ ਵੀ ਉਹ ਉਸ ਭਰਤੀ ਵਿੱਚ ਜਿਹੜੇ ਮੁਲਾਜ਼ਮ ਸਿਲੈਕਟ ਹੋਣਗੇ, ਆਉਣਗੇ, ਉਹਨਾਂ ਨੇ BBMB ਵਿੱਚ ਹੀ ਸੇਵਾਵਾਂ ਦੇਣੀਆਂ ਨੇ, ਜਿਹਦੇ ਕਰਕੇ ਉਹ ਕਿਸੇ ਤਰ੍ਹਾਂ ਦਾ ਜੁਗਾੜ ਨਹੀਂ ਲਾ ਸਕਣਗੇ, BBMB 'ਚ ਜਾਣਗੇ। ਵੈਸੇ ਮੈਂ ਇਹ ਵੀ ਗੱਲ ਨਾਲ ਕਰਦਾ ਵੀ ਇਹ ਪ੍ਰਪੋਜ਼ਲ ਜਿਹੜੀ ਹੈ ਮੈਂ ਆਪਣੀ ਅੱਖੀਂ ਦੇਖੀ ਹੈ, ਇਹ ਅੱਜ ਤੋਂ ਕੋਈ ਦਸ ਬਾਰਾਂ ਸਾਲ ਪਹਿਲੋਂ ਦੀ ਚੱਲ ਰਹੀ ਹੈ। ਮੈਂ ਬਤੌਰ ਜਰਨਲਿਸਟ, ਬਤੌਰ ਪੰਜਾਬੀ ਨਿੱਜੀ ਤੌਰ ਤੇ ਵੀ ਇਹ ਮੰਤਰੀਆਂ, ਸੰਤਰੀਆਂ, ਅਧਿਕਾਰੀਆਂ ਕੋਲ ਇਹ ਗੱਲ ਲੈ ਕੇ ਗਿਆ ਸੀ ਵੀ BBMB ਵਿੱਚ ਘਾਣ ਹੋ ਰਿਹਾ ਤੁਹਾਡਾ, ਤੁਹਾਡੀਆਂ ਪੋਸਟਾਂ ਖਾਲੀ ਰਹਿੰਦੀਆਂ ਨੇ, ਤੁਸੀਂ ਇੰਜੀਨੀਅਰ ਮੁਲਾਜ਼ਮ ਨਹੀਂ ਭੇਜਦੇ ਤੇ BBMB ਨੂੰ ਮੌਕਾ ਮਿਲਦਾ, ਉਹ ਹੋਰ ਸੂਬਿਆਂ ਦੇ ਮੁਲਾਜ਼ਮ ਉੱਥੇ ਭਰਤੀ ਕਰਦਾ ਔਰ ਪੈਸੇ ਪੰਜਾਬ ਦੇ ਪੈਸਿਆਂ ਨਾਲ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ। ਸੋ ਹੁਣ ਮੈਂ ਪੁਆਇੰਟ ਤੇ ਆਵਾਂ, ਫਿਰ ਗੱਲ ਕਰਦੇ ਹਾਂ ਵੀ ਅਧਿਕਾਰੀ ਕਿਵੇਂ ਅਵੇਸਲੇ ਨੇ। ਜੋ ਹੁਣ ਗੱਲ ਸਾਹਮਣੇ ਆਈ ਹੈ ਵੀ BBMB ਵਿੱਚ ਤਿੰਨ ਹਜ਼ਾਰ ਤਰਤਾਲੀ ਪੰਜਾਬ ਦੇ ਕੋਟੇ ਦੇ ਮੁਲਾਜ਼ਮਾਂ ਦੀਆਂ, ਅਧਿਕਾਰੀਆਂ ਦੀਆਂ, ਇੰਜੀਨੀਅਰਾਂ ਦੀਆਂ ਪੋਸਟਾਂ ਖਾਲੀ ਨੇ ਔਰ ਇਹਨਾਂ ਵਿੱਚੋਂ ਸਤਾਰਾਂ ਸੌ ਚੁਰਾਸੀ ਪੋਸਟਾਂ ਅੱਜ ਦੇ ਦਿਨ ਖਾਲੀ ਨੇ। ਭਾਵ ਕੇਵਲ ਬਾਰਾਂ ਸੌ ਉਨਾਹਠ ਪੋਸਟਾਂ ਭਰੀਆਂ ਨੇ ਤਿੰਨ ਹਜ਼ਾਰ ਤਰਤਾਲੀ ਦੇ ਅਗੇਂਸਟ। ਔਰ ਜੇ ਸਿੱਧੇ ਰੂਪ 'ਚ ਦੇਖੀਏ ਤੇ ਉਨਾਹਠ ਫੀਸਦ ਪੋਸਟਾਂ ਸਾਡੀਆਂ ਪੰਜਾਬ ਦੀਆਂ ਜਿਹੜੀਆਂ ਬਣਦੀਆਂ ਨੇ BBMB 'ਚ, ਉਹ ਖਾਲੀ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਜਦੋਂ ਸਾਡਾ BBMB ਵਿੱਚ ਹਿੱਸੇਦਾਰੀ ਸੱਠ ਫੀਸਦ ਹੈ ਔਰ ਸੱਠ ਫੀਸਦ ਹਿੱਸੇਦਾਰੀ ਤਹਿਤ BBMB ਦੇ ਕੁੱਲ ਖਰਚੇ ਦਾ ਸੱਠ ਫੀਸਦ ਰਾਸ਼ੀ ਬਜਟ ਪੰਜਾਬ ਹਰ ਸਾਲ ਦਿੰਦਾ ਹੈ, ਤੇ ਫਿਰ ਇਹ ਡੈਪੂਟੇਸ਼ਨ ਤੇ ਮੁਲਾਜ਼ਮ ਕਿਉਂ ਨਹੀਂ ਭੇਜੇ ਜਾਂਦੇ? ਜੇ ਝਟਕੇ ਹਿਸਾਬ ਨਾਲ ਗੱਲ ਕਹੀ ਜਾਵੇ ਤੇ ਜੇ ਆਪਾਂ ਤਿੰਨ ਹਜ਼ਾਰ ਤਰਤਾਲੀ ਜਿਹੜੀਆਂ ਕੁੱਲ ਪੋਸਟਾਂ ਨੇ, ਉਹਨਾਂ ਵਿੱਚੋਂ ਸਤਾਰਾਂ ਸੌ ਚੁਰਾਸੀ ਖਾਲੀ ਨੇ। ਜੇ ਸਤਾਰਾਂ ਸੌ ਚੁਰਾਸੀ ਭਰੀਆਂ ਹੁੰਦੀਆਂ ਤੇ ਮੁਫਤੋਂ ਮੁਫਤੀ ਸਾਡੇ ਇਹ ਜਿਹੜੇ ਸਤਾਰਾਂ ਸੌ ਚੁਰਾਸੀ ਮੁਲਾਜ਼ਮ ਨੇ, ਇਹਨਾਂ ਨੂੰ ਰੁਜ਼ਗਾਰ ਮਿਲ ਜਾਣਾ ਸੀ, ਸਰਕਾਰ ਨੂੰ ਨਿੱਕਾ ਪੈਸਾ ਵੱਧ ਨਹੀਂ ਖਰਚਣਾ ਪੈਣਾ ਸੀ, ਕਿਉਂਕਿ ਸੱਠ ਫੀਸਦ ਪੰਜਾਬ ਸਰਕਾਰ B B M B ਦਾ ਖਰਚਾ ਹਰ ਸਾਲ ਦਿੰਦੀ ਹੈ ਤੇ ਇਹ ਸੱਠ ਫੀਸਦ 'ਚ ਇਹ ਕਵਰ ਹੋ ਜਾਣੇ ਸੀ। ਹੋ ਇਸ ਦੇ ਉਲਟ ਰਿਹਾ ਵੀ ਸਾਡੇ ਸਰਮਾਏ ਨਾਲ ਹੋਰ ਸੂਬਿਆਂ ਦੇ ਮੁਲਾਜ਼ਮ ਤਨਖਾਹਾਂ ਲੈ ਕੇ ਤੇ ਆਪਣਾ ਜੀਵਨ ਨਿਰਵਾਹ ਕਰ ਰਹੇ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਸਤਾਰਾਂ ਸੌ ਚੁਰਾਸੀ ਪੋਸਟਾਂ ਖਾਲੀ ਕਿਉਂ ਰਹੀਆਂ? ਇੱਕ ਪਾਸੇ ਤੇ B B M B ਦੇ ਤੋਂ ਪਾਣੀ ਦੇ ਮੁੱਦੇ ਨੂੰ ਲੈ ਕੇ ਸਾਡਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਧਰਨੇ ਮਾਰ ਰਿਹਾ, ਕਦੀ ਭੱਜ ਕੇ ਨੰਗਲ ਜਾਂਦਾ, ਕਦੀ ਕਿਤੇ ਜਾਂਦਾ, ਕਦੀ ਕਿਸੇ ਨਾਲ ਲੜਾਈ ਲੜਦਾ, ਤੇ ਦੂਸਰੇ ਪਾਸੇ ਅਫਸਰਸ਼ਾਹੀ ਨੇ ਸਤਾਰਾਂ ਸੌ ਚੁਰਾਸੀ ਪੋਸਟਾਂ ਖਾਲੀ ਕਿਉਂ ਰੱਖੀਆਂ? ਫਿਰ ਅਸੀਂ ਕਹਿੰਦੇ ਹਾਂ ਵੀ ਸਾਡੇ ਜਦੋਂ B B M ਵਿੱਚ ਮੁੱਦਾ ਆਉਂਦਾ ਪਾਣੀਆਂ ਦਾ ਤੇ ਭਾਰੂ ਹੋ ਜਾਂਦੇ ਨੇ ਹਰਿਆਣਵੀ ਜਾਂ ਭਾਰੂ ਹੋ ਜਾਂਦੇ ਨੇ ਦਿੱਲੀ ਵਾਲੇ, ਤੇ ਜਦੋਂ ਅਸੀਂ ਉੱਥੇ ਸਤਾਰਾਂ ਸੌ ਚੁਰਾਸੀ ਆਪਣੇ ਇੰਜੀਨੀਅਰ ਮੁਲਾਜ਼ਮ ਤੈਨਾਤ ਹੀ ਨਹੀਂ ਕਰਨੇ, ਖਾਲੀ ਪੋਸਟਾਂ ਰੱਖਣੇ, ਔਰ ਉਹਨਾਂ ਪੋਸਟਾਂ ਤੇ ਜਦੋਂ ਹਰਿਆਣੇ ਦੇ, ਜਦੋਂ ਹਿਮਾਚਲ ਦੇ, ਜਦੋਂ ਰਾਜਸਥਾਨ ਦੇ ਜਾਂ ਦਿੱਲੀ ਦੇ ਮੁਲਾਜ਼ਮ ਅਧਿਕਾਰੀ ਬੈਠੇ ਹੋਣਗੇ ਤੇ ਉਹ ਪੰਜਾਬ ਦੇ ਹਿੱਤ ਕਿਵੇਂ ਸੁਰੱਖਿਅਤ ਰੱਖਣਗੇ? ਸੋ ਸਵਾਲ ਇਹ ਪੈਦਾ ਹੁੰਦਾ ਵੀ ਸਤਾਰਾਂ ਸੌ ਚੁਰਾਸੀ ਪੋਸਟਾਂ ਖਾਲੀ ਕਿਉਂ ਰਹੀਆਂ? ਇਹਦੇ ਲਈ ਕਿਹੜਾ ਅਧਿਕਾਰੀ ਜ਼ਿੰਮੇਵਾਰ ਆ? ਕਿਹੜਾ ਇਰੀਗੇਸ਼ਨ ਦਾ ਸੈਕਟਰੀ ਜ਼ਿੰਮੇਵਾਰ ਆ? ਕਿਹੜਾ ਚੀਫ ਇੰਜੀਨੀਅਰ ਜ਼ਿੰਮੇਵਾਰ ਆ? ਕਿਹੜਾ ਮੰਤਰੀ ਜ਼ਿੰਮੇਵਾਰ ਆ ਜਿਹੜੇ ਅੱਖਾਂ ਮੀਟ ਕੇ ਬੈਠਾ ਰਿਹਾ? ਇਰੀਗੇਸ਼ਨ ਇੱਕ ਅਹਿਮ ਵਿਭਾਗ ਦਾ ਮੰਤਰੀ ਹੋਵੇ, ਅਹਿਮ ਵਿਭਾਗ ਦਾ ਸੈਕਟਰੀ ਹੋਵੇ, ਅਹਿਮ ਵਿਭਾਗ ਦਾ ਮੁੱਖ ਇੰਜੀਨੀਅਰ ਹੋਵੇ ਜਾਂ ਹੋਰ ਸੰਬੰਧਿਤ ਅਧਿਕਾਰੀ ਹੋਣ, ਤੇ ਫਿਰ ਸਤਾਰਾਂ ਸੌ ਚੁਰਾਸੀ ਪੋਸਟਾਂ B B M B ਦੀਆਂ ਖਾਲੀ ਕਿਉਂ ਰਹੀਆਂ? ਇਹਦੇ ਤੇ ਪੰਜਾਬ ਸਰਕਾਰ ਨੂੰ ਬਕਾਇਦਾ ਪੜਤਾਲ, ਇਨਕੁਆਇਰੀ ਕਰਾਉਣੀ ਚਾਹੀਦੀ ਹੈ। ਕਾਰਨ ਕੀ ਹੈ ਵੀ B B M B ਨਾਲ ਸਾਡੀ ਸਿੱਧੀ ਲੜਾਈ ਚੱਲਦੀ ਆ ਰਹੀ ਹੈ। ਪਿਛਲੇ ਸਮੇਂ 'ਚ B B M B ਵਿੱਚੋਂ ਮੈਂਬਰ ਪਾਵਰ ਦੀ ਸਾਡੀ ਪੋਸਟ ਕੱਟ ਲਈ, ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦ ਕੇ ਉਹਦੇ ਵਿੱਚ ਇਹ ਮਤੇ ਪਾਸ ਕੀਤੇ ਗਏ। ਇਸ ਤੋਂ ਬਾਅਦ ਜਦੋਂ ਕੇਂਦਰ ਵੱਲੋਂ ਭਾਖੜਾ ਤੇ ਨੰਗਲ ਡੈਮਾਂ ਤੇ ਪੰਜਾਬ ਪੁਲਿਸ ਦੀ ਥਾਂ ਤੇ ਕੇਂਦਰੀ ਉਦਯੋਗਿਕ ਸੁਰੱਖਿਆ ਬਲ ਲਾਉਣ ਦੀ ਗੱਲ ਕੀਤੀ ਤੇ ਉਦੋਂ ਵੀ ਪੰਜਾਬ ਸਰਕਾਰ, ਖਾਸ ਕਰਕੇ ਮੁੱਖ ਮੰਤਰੀ ਭੇੜ ਕਰਦੇ ਰਹੇ, ਲੜਦੇ ਰਹੇ, ਪਰ ਦੂਸਰੇ ਪਾਸੇ ਅਸੀਂ ਸਤਾਰਾਂ ਸੌ ਚੁਰਾਸੀ ਪੋਸਟਾਂ ਖਾਲੀ ਛੱਡੀਆਂ ਨੇ। ਮੈਂ ਇਹਦੇ ਨਾਲ ਹੀ ਲੈਣਾ ਚਾਹੁੰਦਾ ਚੰਡੀਗੜ੍ਹ ਦੀ ਗੱਲ।
ਚੰਡੀਗੜ੍ਹ ਵਿੱਚ ਵੀ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਤਹਿਤ ਸਾਡਾ ਸੱਠ ਫੀਸਦ ਕੋਟਾ ਮੁਲਾਜ਼ਮਾਂ ਦਾ, ਪਰ ਅੱਜ ਸਿਚੁਏਸ਼ਨ ਇਹ ਹੈ ਵੀ ਸੱਠ ਫੀਸਦ ਕੋਟਾ ਖੋਰ ਖੋਰ ਕੇ ਮਹਿਜ ਦੋ ਤਿੰਨ ਫੀਸਦ ਕਰਤਾ, ਯੂਟੀ ਕੇਡਰ ਮੁਲਾਜ਼ਮਾਂ ਦਾ ਬਣਾਤਾ, ਔਰ ਜਿਹੜੇ ਆਈਏਐਸ ਆਈਪੀਐਸ ਸਾਡੇ ਅਧਿਕਾਰੀ, ਪੀਸੀਐਸ ਅਧਿਕਾਰੀ ਪੰਜਾਬ ਤੋਂ ਡੈਪੂਟੇਸ਼ਨ ਤੇ ਆਉਂਦੇ ਸੀ, ਉਹਨਾਂ ਦੀ ਥਾਂ ਤੇ ਯੂਟੀ ਕੇਡਰ ਦੇ ਆਈਏਐਸ ਅਧਿਕਾਰੀ ਤੈਨਾਤ ਕੀਤੇ ਜਾ ਰਹੇ ਨੇ, ਪਰ ਪੰਜਾਬ ਦੀ ਅਫਸਰਸ਼ਾਹੀ ਖਾਮੋਸ਼ ਹੈ। ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਨੇ ਆਰਡਰ ਕੀਤੇ ਸੀ ਉਸ ਵੇਲੇ ਦੇ ਚੀਫ ਸੈਕਟਰੀ ਨੂੰ ਵੀ ਉਹ ਤੁਰੰਤ ਇੱਕ ਕਮੇਟੀ ਬਣਾਉਣ, ਨੋਡਲ ਅਫਸਰ ਨਿਯੁਕਤ ਕਰਨ, ਜਿਹੜੇ ਚੌਵੀ ਘੰਟੇ ਚੰਡੀਗੜ੍ਹ ਪ੍ਰਸ਼ਾਸਨ ਤੇ ਅੱਖ ਰੱਖਣ ਵੀ ਪੰਜਾਬ ਦੇ ਕਿਸੇ ਹੱਕ ਨੂੰ, ਕਿਸੇ ਅਧਿਕਾਰ ਨੂੰ, ਕਿਸੇ ਡੈਪੂਟੇਸ਼ਨ ਕੋਟੇ ਨੂੰ ਖੋਰਾ ਤੇ ਨਹੀਂ ਲੱਗ ਰਿਹਾ। ਪਰ ਅੱਜ ਤੱਕ ਉਹ ਕਮੇਟੀ ਨਹੀਂ ਬਣੀ। ਔਰ ਜਿਹੜੀ ਮੈਂ ਪਹਿਲੋਂ ਗੱਲ ਕਹੀ ਸੀ ਵੀ ਕੁਝ ਅਧਿਕਾਰੀ ਖੁਦ ਪੰਜਾਬ ਦੇ ਪੈਰਾਂ ਤੇ ਕੁਹਾੜੇ ਮਾਰ ਰਹੇ ਨੇ। ਕਿਵੇਂ ਮਾਰ ਰਹੇ ਨੇ? ਇੱਕ ਵਾਰ ਚੰਡੀਗੜ੍ਹ ਪ੍ਰਸ਼ਾਸਨ ਨੇ ਪੰਜਾਬ ਦੇ ਟਰਾਂਸਪੋਰਟ ਵਿਭਾਗ ਨੂੰ ਪੱਤਰ ਲਿਖਿਆ ਵੀ ਜਿਹੜੇ ਸੀਟੀਜੀ ਤੋਂ ਤੁਹਾਡੇ ਵਰਕਸ ਮੈਨੇਜਰ ਨੇ, ਜਨਰਲ ਮੈਨੇਜਰ ਨੇ, ਉਹ ਰਿਟਾਇਰ ਹੋ ਗਏ ਨੇ, ਔਰ ਜਿਹੜਾ ਤੁਹਾਡਾ ਡੈਪੂਟੇਸ਼ਨ ਦਾ ਕੋਟਾ ਇੱਥੇ ਬਣਦਾ ਜਨਰਲ ਮੈਨੇਜਰ ਦਾ, ਵਰਕਸ ਮੈਨੇਜਰ ਦਾ ਖਾਲੀ ਹੈ, ਅਧਿਕਾਰੀ ਭੇਜੋ। ਤੇ ਟਰਾਂਸਪੋਰਟ ਵਿਭਾਗ ਦੇ ਉਸ ਵੇਲੇ ਦੇ ਅਧਿਕਾਰੀ ਨੇ ਆਪਣੇ ਹੱਥ ਵੱਢ ਤੇ ਔਰ ਪੰਜਾਬ ਦੇ ਪੈਰਾਂ ਤੇ ਖੁਦ ਕੁਹਾੜਾ ਮਾਰ ਕੇ ਇਹ ਗੱਲ ਕਹਿਤੀ ਵੀ ਸਾਡੇ ਕੋਲ ਤੇ ਕੋਈ ਅਧਿਕਾਰੀ ਨਹੀਂ ਹੈਗਾ, ਤੁਸੀਂ ਆਪਣੇ ਪੱਧਰ ਤੇ ਰੱਖ ਲਓ। ਤੇ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਉਹ ਜਿਹੜੀਆਂ ਪੰਜਾਬ ਦੀਆਂ ਪੋਸਟਾਂ ਸੀ, ਉੱਥੇ ਹੁਣ ਹਰਿਆਣੇ ਤੇ ਯੂਟੀ ਦੇ ਅਧਿਕਾਰੀ ਨਿਯੁਕਤ ਨੇ। ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਇਸੇ ਤਰ੍ਹਾਂ ਲੋਕ ਸੰਪਰਕ ਵਿਭਾਗ ਯੂਟੀ ਵਿੱਚ ਇੱਕ ਪੀਆਰਓ ਦੀ ਪੋਸਟ ਪੱਕੀ ਪੰਜਾਬ ਦੀ ਹੁੰਦੀ ਸੀ। ਚੰਡੀਗੜ੍ਹ ਪ੍ਰਸ਼ਾਸਨ ਪੰਜਾਬ ਦੇ ਲੋਕ ਸੰਪਰਕ ਵਿਭਾਗ ਨੂੰ ਪਿਛਲੇ ਸਮੇਂ ਚਿੱਠੀ ਤੇ ਚਿੱਠੀ ਲਿਖਦਾ ਰਿਹਾ, ਪਰ ਉਹਨਾਂ ਨੇ ਪੀਆਰਓ ਦਾ ਜਿਹੜਾ ਪੈਨਲ ਨਹੀਂ ਭੇਜਿਆ ਆਪਣਾ, ਤੇ ਫਿਰ ਬਹਾਨਾ ਮਿਲ ਗਿਆ। ਹੁਣ ਚੰਡੀਗੜ੍ਹ ਲੋਕ ਸੰਪਰਕ ਵਿਭਾਗ ਵਿੱਚ ਪੀਆਰਓ ਜਿਹੜੇ ਨੇ ਹਰਿਆਣੇ ਦੇ ਜਾਂ ਹੋਰ ਜਿਹੜੇ ਸਟੇਟਾਂ ਦੇ ਲੱਗੇ ਨੇ, ਉਹਨਾਂ ਨੇ ਆਪਣੇ ਪੱਧਰ ਤੇ ਭਰਤੀ ਕਰ ਲਏ ਨੇ। ਇਹਦੇ ਲਈ ਕੌਣ ਜ਼ਿੰਮੇਵਾਰ ਆ? ਸੋ ਸਵਾਲ ਇਹ ਪੈਦਾ ਹੁੰਦਾ ਵੀ ਜੇ ਅਫਸਰਸ਼ਾਹੀ ਜਿਹੜੀ ਸਾਡੀ ਹੈ ਉਹ ਪੰਜਾਬ ਪ੍ਰਤੀ ਜਿਹੜੀ ਤੇਹ ਨਾ ਰੱਖਦੀ ਹੋਊਗੀ, ਪੰਜਾਬ ਦੇ ਹਿੱਤਾਂ ਨਾਲ ਪਿਆਰ ਨਾ ਕਰਦੀ ਹੋਊਗੀ, ਪੰਜਾਬ ਦੀ ਧਰਤ ਨਾਲ ਜੁੜ ਕੇ ਨਾ ਚੱਲਦੀ ਹੋਊਗੀ, ਤੇ ਫਿਰ ਪੰਜਾਬ ਦੇ ਹਿੱਤ BBMB ਵਿੱਚ ਜਾਂ ਯੂਟੀ ਚੰਗੀ ਚੰਡੀਗੜ੍ਹ 'ਚ ਕਿਵੇਂ ਸੁਰੱਖਿਅਤ ਰਹਿਣਗੇ?